ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ, ਤੁਹਾਡੀ ਸਦ ਸਦਾ ਹੀ ਜੈ। ਨਗਰ ਤੇ ਇਲਾਕੇ ਤੇ ਮਿਹਰ ਭਰਿਆ ਹੱਥ ਰੱਖੋ। ਦਿਨ ਐਤਵਾਰ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ, ਸਵੇਰ ਬਾਬਾ ਜੀ ਦੇ ਦਰਸ਼ਨ। ਤੁਹਾਨੂੰ ਹਰ ਰੋਜ਼ ਸਵੇਰ ਸਵੇਰੇ ਬਾਬਾ ਜੀ ਦੇ ਸਾਕਸ਼ਾਤ ਦਰਸ਼ਨ ਕਰਵਾ ਰਹੇ ਹਾਂ ਲਾਈਵ। ਜੋ ਵੀ ਸ਼ਰਧਾਲੂ ਇਸ ਸਥਾਨ ਤੋਂ ਸੁਖਣਾ ਸੁਖੇਗਾ, ਉਸ ਦੀ ਸੁਖਣਾ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ। ਦਿਨ ਮੰਗਲਵਾਰ ਨੂੰ ਇਸ ਸਥਾਨ ਤੇ ਬਹੁਤ ਭਾਰੀ ਮੇਲਾ ਲੱਗਦਾ ਹੈ ਤੇ ਸੰਗਤਾਂ ਲਈ ਸ਼ਾਮ ਨੂੰ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ, ਕਿਉਂਕਿ ਜੋ ਦਾਨੀ ਪੁਰਸ਼ ਨੇ, ਜਿਨ੍ਹਾਂ ਦੀ ਇਸ ਸਥਾਨ ਤੋਂ ਸੁਖਣਾ ਪੂਰੀ ਹੁੰਦੀ ਹੈ, ਉਹ ਮੰਗਲਵਾਰ ਨੂੰ ਬਾਬਾ ਜੀ ਦੇ ਇਸ ਸਥਾਨ ਤੇ ਲੰਗਰ ਲਾਉਂਦੇ ਨੇ, ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤਾਂ ਲੰਗਰ ਛਕਣ ਆਉਂਦੀਆਂ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਜੈ ਬਾਬਾ ਸੁਖਾ।